2.5 ਸਾਲ ਪਹਿਲਾਂ ਮੈਂ ਵੀ ਇਸੇ ਚੱਕਰ ਵਿੱਚ ਫਸੀ ਹੋਈ ਸੀ। ਸਨੋ ਪਵੇ, ਮੀਂਹ ਪਵੇ, ਕਿਸ ਤਰ੍ਹਾਂ ਦਾ ਵੀ ਮੌਸਮ ਹੋਵੇ, ਪਰ ਮੈਨੂੰ ਕੰਮ 'ਤੇ ਜਾਣਾ ਪੈਂਦਾ ਸੀ ਅਤੇ ਮੈਂ ਇਹਨਾਂ ਕੰਮਾਂ ਤੋਂ ਬਹੁਤ ਟਾਇਰਡ ਹੋ ਗਈ ਸੀ। ਮੈਂ ਚਾਹੁੰਦੀ ਸੀ ਮੈਂ ਕੋਈ ਸੌਖਾ ਕੰਮ ਲੱਭਾਂ। ਇਸ ਭਾਲ ਨੇ ਮੈਨੂੰ ਔਨਲਾਈਨ ਡਿਜ਼ੀਟਲ ਬਿਜ਼ਨਸ ਤੱਕ ਪਹੁੰਚਾਇਆ। ਜਦੋਂ ਮੈਂ ਇਹ ਬਿਜ਼ਨਸ ਨੂੰ ਸ਼ੁਰੂ ਕੀਤਾ, ਵੇਖਿਆ, ਇਹਦੇ ਵਿੱਚ ਵੇਖਿਆ ਕਿ ਬਹੁਤ ਸਾਰੇ ਲੋਕ ਅਜਿਹੇ ਆ ਜਿਨ੍ਹਾਂ ਨੇ ਹਸਬੈਂਡ ਵਾਈਫ ਜਿਹੜੇ ਹੈਗੇ ਜੋਬ ਛੱਡ ਕੇ ਘਰ ਤੋਂ ਹੀ ਇਹ ਬਿਜ਼ਨਸ ਨੂੰ ਕਰ ਰਹੇ ਆ ਅਤੇ ਸਕਸੈਸਫੁਲੀ ਉਹਨਾਂ ਨੇ ਆਪਣੇ ਬਹੁਤ ਵਧੀਆ ਕੈਸ਼, ਘਰ ਲਏ ਹੋਏ, ਗੱਡੀਆਂ ਲਈਆਂ ਹੋਈਆਂ, ਬਹੁਤ ਵਧੀਆ ਐਸ਼ ਦੀ ਜ਼ਿੰਦਗੀ ਜੀ ਰਹੇ ਆ। ਇੰਡੀਆ ਵਾਂਗੂ ਇੱਥੇ ਵੀ ਆਪਣੀ ਜਿਹੜੀ ਹੈਗੀ ਵਧੀਆ ਸਟੇਟਸ ਬਣਾਇਆ ਹੋਇਆ। ਮੈਨੂੰ ਉਸ ਚੀਜ਼ ਨੇ ਬਹੁਤ ਇੰਪਰੈਸ ਕੀਤਾ ਅਤੇ ਮੈਂ ਵੀ ਇਹ ਬਿਜ਼ਨਸ ਨੂੰ ਜੁਆਇਨ ਕੀਤਾ। ਪਰ ਮੈਨੂੰ ਇਹ ਪਤਾ ਸੀ ਕਿ ਜਦੋਂ ਇਹ ਕੰਮ ਸ਼ੁਰੂ ਕੀਤਾ ਆ ਤਾਂ ਇਹਦੇ ਵਿੱਚ ਕੋਈ ਬੈਠੇ ਬਿਠਾਏ ਇਹ ਨਹੀਂ ਹੈ ਕਿ ਸ਼ੁਰੂ ਕਰ ਲਿਆ ਅਤੇ ਸਾਨੂੰ ਇੱਕ ਪੇੜ ਆ ਜਿਹੜਾ ਆਪਣੇ ਆਪ ਉਹਦੇ ਤੋਂ ਸਾਨੂੰ ਫਲ ਮਿਲਣਗੇ। ਇਹਦੇ ਵਿੱਚ ਇਹ ਸੀਗਾ ਕਿ ਡੇ ਬਾਏ ਡੇ ਮੈਨੂੰ ਮਿਹਨਤ ਕਰਨੀ ਪਊਗੀ ਤਾਂ ਹੀ ਮੈਂ ਗਰੋ ਕਰੂੰਗੀ। ਅਤੇ ਅੱਜ 2.5 ਸਾਲ ਪਹਿਲਾਂ ਜੋ ਮੈਂ ਕੰਮ ਸ਼ੁਰੂ ਕੀਤਾ ਸੀ, ਬਿਨਾਂ ਰੁਕੇ ਮੈਂ ਉਸ ਕੰਮ ਨੂੰ ਕਰ ਰਹੀ ਹਾਂ, ਬਿਨਾਂ ਨਾਗਾ, ਸੱਤੇ ਦਿਨ ਜਦੋਂ ਮੇਰਾ ਦਿਲ ਕਰਦਾ ਦਿਨ ਦੇ ਵਿੱਚ ਮੈਂ ਆਪਣੇ ਕੰਮ ਲਈ ਪੋਜ਼ੀਟਿਵ ਰਹਿੰਦੀ ਹਾਂ। ਕੋਈ ਮੈਨੂੰ ਮੈਸੇਜ ਕਰਦਾ ਇਸ ਕੰਮ ਦੇ ਲਈ। ਇਹ ਕੰਮ ਇੰਨਾ ਸੌਖਾ ਆ, ਇਹਦੇ ਵਿੱਚ ਕਰਨਾ ਕੀ ਹੁੰਦਾ, ਇੱਕ ਰਿਐਲਿਟੀ ਆ। ਇਹ ਬਿਜ਼ਨਸ ਦੇ ਵਿੱਚ ਆਪਾਂ ਡੇ ਬਾਏ ਡੇ ਵੇਖਦੇ ਹਾਂ ਕਿ ਕਿਸ ਤਰ੍ਹਾਂ ਲੋਕ ਗਰੋ ਕਰ ਰਹੇ ਆ, ਕਿਸ ਤਰ੍ਹਾਂ ਉਹ ਇਸ ਬਿਜ਼ਨਸ ਨੂੰ ਹੋਰ ਡੇ ਬਾਏ ਡੇ ਦੇ ਵਿੱਚ ਗਰੋ ਕਰਕੇ ਆਪਣੀ ਇਨਕਮ ਉਹਨਾਂ ਦੀ ਵਧੀਆ ਬਣ ਰਹੀ ਆ। ਅਤੇ ਆਪਾਂ ਇਸ ਰਿਐਲਿਟੀ ਨੂੰ ਆਪਣੀ ਕਮਿਊਨਿਟੀ ਤੱਕ ਪਹੁੰਚਾਉਣਾ ਹੀ ਸਾਡਾ ਕੰਮ ਹੁੰਦਾ ਆ। ਜਿੱਦਾਂ ਤੁਸੀਂ ਖਬਰਾਂ ਸੁਣਦੇ ਹੋ ਨਾ, ਕਿਸੇ ਚੀਜ਼ ਦੀ ਐਡਵਰਟਾਈਜ਼ਮੈਂਟ ਵੇਖਦੇ ਹੋ, ਸੋ ਇਸ ਬਿਜ਼ਨਸ ਦੀ ਐਡਵਰਟਾਈਜ਼ਮੈਂਟ ਕਰਨਾ ਹੀ ਸਾਡਾ ਕੰਮ ਹੁੰਦਾ ਤਾਂ ਕਿ ਸਾਡੇ ਹੋਰ ਭੈਣ ਭਰਾਵਾਂ ਨੂੰ ਇਸ ਬਾਰੇ ਪਤਾ ਲੱਗ ਸਕੇ। ਬਹੁਤ ਸਾਰੀਆਂ ਭੈਣਾਂ ਭਰਾ ਟਾਇਰਡ ਨੇ, ਕੰਮ ਕਰਨਾ ਚਾਹੁੰਦੇ ਆ, ਐਕਸਟਰਾ ਇਨਕਮ ਬਣਾਉਣਾ ਚਾਹੁੰਦੇ ਆ, ਪਰ ਉਹ ਰੋਜ਼ ਕੰਮ ਨਹੀਂ ਕਰਨਾ ਚਾਹੁੰਦੇ। ਪਰ ਜੇਕਰ ਤੁਸੀਂ ਰੋਜ਼ ਕੰਮ ਨਹੀਂ ਕਰੋਗੇ ਤਾਂ ਇਨਕਮ ਨਹੀਂ ਆਊਗੀ। ਡੇਲੀ ਕੰਮ ਤਾਂ ਕਰਨਾ ਹੀ ਪਊਗਾ। ਬਿਜ਼ਨਸ ਦਾ ਮਤਲਬ ਹੁੰਦਾ ਆਪਣਾ ਕੰਮ। ਤੁਹਾਨੂੰ ਇੱਕ ਆਈਡੀ ਮਿਲ ਜਾਂਦੀ ਆ ਜਿਹੜੀ ਤੁਹਾਡੀ ਆਪਣੀ ਪਰਸਨਲ ਆਈਡੀ ਹੋਊਗੀ। ਤੁਸੀਂ ਉਹਦੇ 'ਤੇ ਜਿੰਨਾ ਕੰਮ ਕਰੋਗੇ, ਤੁਸੀਂ ਉਸੇ ਤਰ੍ਹਾਂ ਅਰਨ ਕਰੋਗੇ। ਕੰਮ ਕੀ ਕਰਨਾ ਕਿ ਤੁਹਾਨੂੰ ਜਿਹੜੀ ਬਿਜ਼ਨਸ ਆਈਡੀ ਮਿਲਦੀ, ਤੁਸੀਂ ਲੋਕਾਂ ਨੂੰ ਗਾਈਡ ਕੀਤਾ, ਲੋਕ ਉਸ ਕੰਪਨੀ ਦੇ ਵਿੱਚ ਜਾਣਾ ਚਾਹੁੰਦੇ ਆ, ਸਿਰਫ ਅਤੇ ਸਿਰਫ ਤੁਹਾਡਾ ਰੈਫਰੈਂਸ ਹੀ ਪੈਣਾ ਹੁੰਦਾ। ਹੁਣ ਤੁਸੀਂ ਉਸ ਰਿਐਲਿਟੀ ਨੂੰ ਕਿੱਦਾਂ ਲੋਕਾਂ ਤੱਕ ਪਹੁੰਚਾਉਂਦੇ ਆ? ਬਹੁਤ ਸਾਰੇ ਲੋਕ ਵੇਖ ਕੇ ਹੀ ਡਰ ਜਾਂਦੇ ਆ, ਇਹ ਕੰਮ ਬੜਾ ਔਖਾ। ਇਹ ਕੰਮ ਬਹੁਤ ਸੌਖਾ ਆ। ਜਿੱਦਾਂ ਆਪਾਂ ਬਾਕੀ ਗੱਲਾਂ ਡਿਸਕਸ ਕਰਦੇ ਹਾਂ, ਇਸ ਬਿਜ਼ਨਸ ਨੂੰ ਵੀ ਇੱਕ ਦੂਜੇ ਨਾਲ ਡਿਸਕਸ ਕਰੀਏ। ਮੈਂ ਆਪਣੀ ਜੋਬ ਤੋਂ ਛੁਟਕਾਰਾ ਪਾਇਆ। ਮੈਂ 2.5 ਸਾਲ ਹੋ ਗਏ, ਮੈਂ ਇੱਕ ਸਾਲ ਹੋ ਗਿਆ ਘਰ ਤੋਂ ਕੰਮ ਕਰ ਰਹੀ ਹਾਂ ਫੁੱਲ ਟਾਈਮ, ਕਿਉਂਕਿ ਮੈਂ ਆਪਣੀ ਜੋਬ ਨੂੰ ਛੱਡ ਦਿੱਤਾ। ਮੈਨੂੰ ਬਹੁਤ ਵਧੀਆ, ਮੈਨੂੰ ਇਹਦੇ ਵਿੱਚ ਲੈਵਲ ਅਪ ਹੋਏ, ਮੇਰੇ ਲੈਵਲ ਅਚੀਵ ਹੋਏ, ਇਨਕਮ ਵਧੀਆ ਆ ਰਹੀ ਹੈ। ਸੋ ਮੈਨੂੰ ਬਾਹਰ ਜਾ ਕੇ ਕੰਮ ਕਰਨ ਦੀ ਲੋੜ ਨਹੀਂ। ਮੈਂ ਪੂਰੀ ਤਰ੍ਹਾਂ ਪੋਜ਼ੀਟਿਵ ਆ ਇਸ ਕੰਮ ਨੂੰ ਲੈ ਕੇ, ਕਿਉਂਕਿ ਇਹਦੀ ਗਰੋਥ ਬਹੁਤ ਜ਼ਿਆਦਾ ਆ, ਜਿੰਨੀ ਅਸੀਂ ਜੋਬ 'ਚ ਕਦੀ ਸੋਚ ਵੀ ਨਹੀਂ ਸਕਦੇ।
ਸੋ ਮੈਨੂੰ ਘਰ ਤੋਂ ਬਾਹਰ ਨਹੀਂ ਜਾਣਾ ਪੈਂਦਾ, ਆਪਣੇ ਬੱਚਿਆਂ ਦਾ, ਘਰ ਦਾ ਧਿਆਨ ਰੱਖਦੇ ਹੋਏ ਮੈਂ ਇਸ ਕੰਮ ਨੂੰ ਕਰ ਰਹੀ ਹਾਂ। ਅਤੇ ਉਹ ਵੀ ਦਿਨ ਦੇ ਵਿੱਚ ਤੁਰੇ ਫਿਰਦੇ ਜਦੋਂ ਫੋਨ ਹੱਥ 'ਚ ਫੜਿਆ, ਕਿਸੇ ਦਾ ਮੈਸੇਜ ਆਇਆ, ਉਹਨੂੰ ਰਿਪਲਾਈ ਕਰਤਾ, ਬਸ ਇੰਨਾ ਕੁ ਮੇਰਾ ਕੰਮ ਹੈਗਾ ਅਤੇ ਇਸ ਤੋਂ ਵੱਧ ਕੁਛ ਨਹੀਂ। ਆਪਣੇ ਆਪ ਅਕਾਊਂਟ ਦੇ ਵਿੱਚ ਤੁਹਾਡੀ ਪੇਮੈਂਟ ਜਿਹੜੀ ਹੈਗੀ ਉਹ ਸਾਨੂੰ ਸ਼ੋਅ ਹੋਣ ਲੱਗ ਜਾਂਦੀ ਆ। ਸੋ ਤੁਸੀਂ ਵੀ ਜੇਕਰ ਇੱਦਾਂ ਦਾ ਕੰਮ ਚਾਹੁੰਦੇ ਆ, ਆਪਣੀ ਲਾਈਫ ਨੂੰ ਥੋੜ੍ਹਾ ਜਿਹਾ ਠਹਿਰਾਅ ਚਾਹੁੰਦੇ ਆ, ਤਾਂ ਜ਼ਰੂਰ ਇਸ ਰਿਐਲਿਟੀ ਤੱਕ ਪਹੁੰਚੋ।